ਅੱਜ ਮੋਰਚੇ ਤੋਂ shambhu ਤੋਂ ਕਪੂਰਥਲੇ ਕਿਵੇਂ ਜੀ?
ਅ, ਅੱਜ ਆਪਾਂ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰਨ ਆਏ ਆ। ਮੈਂ ਭਾਈ ਅਮ੍ਰਿਤਪਾਲ ਸਿੰਘ ਜੀ ਭੈਣ ਹੋਣ ਦੇ ਨਾਤੇ ਅ, ਉਹਨਾਂ ਨੂੰ ਸਪੋਰਟ ਕਰਨ ਆਈ ਹਾਂ ਤਾਂ ਹੈ ਕਿ ਜੇ ਤਾਂ ਤੁਸੀਂ ਹਰੀ ਸਿੰਘ ਨਲੂਏ ਵਰਗੇ ਪੁੱਤ ਨੂੰ ਜਨਮ ਦੇਣਾ ਚਾਹੁੰਦੀਆਂ ਹੋ ਤਾਂ ਇਹਨਾਂ ਚੀਜ਼ਾਂ ਤੋਂ ਬਾਹਰ ਆ ਕੇ ਗੁਰੂ ਮਹਾਰਾਜ ਦੇ ਲੜ ਲੱਗੋ, ਉਹਨਾਂ ਨਾਲ ਜੁੜੋ, ਨਿਤਨੇਮ ਬਾਣੀ ਪੜ੍ਹੋ ਅਤੇ ਅ, ਇਹਨਾਂ ਚੀਜ਼ਾਂ ਵੱਲ, ਰੀਲਾਂ ਵੱਲ ਧਿਆਨ ਘੱਟ ਦੇ ਕੇ ਇੱਕ ਚੰਗੀ ਚੀਜ਼ਾਂ ਵੱਲ ਧਿਆਨ ਦਿਓ, ਜਿਵੇਂ ਕਿ ਮੈਂ ਦੱਸਿਆ ਬਾਣੀ ਪੜ੍ਹੋ, ਜਾਂ ਫਿਰ ਹੁਣ ਸਭ ਤੋਂ ਜਿਹੜਾ ਵੱਡਾ ਉਪਰਾਲਾ ਅੱਜ ਕੱਲ੍ਹ ਆਪਣਾ ਚੱਲ ਰਿਹਾ ਹੈ ਅ, ਭਾਈ ਅਮ੍ਰਿਤਪਾਲ ਸਿੰਘ ਜੀ ਸਪੋਰਟ ਕਰਨਾ। ਸਾਹਿਬਜ਼ਾਦਿਆਂ ਨੂੰ ਯਾਦ ਕਰੋ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਔਰ ਆਪਣੇ ਪੰਥ ਨੂੰ ਬਚਾਉਣ ਖਾਤਰ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਪਿਤਾ ਨੇ ਆਪਣਾ ਪਰਿਵਾਰ ਤੱਕ ਵਾਰ ਦਿੱਤਾ। ਉਹਨਾਂ ਸ਼ਹੀਦੀਆਂ ਨੂੰ ਯਾਦ ਕਰਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਆਪਣਾ ਬਚਾ ਪੰਜਾਬ ਜਿਹੜਾ ਉਹ ਬਚਾ ਲੈਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਕਪੂਰਥਲਾ ਵਿਖੇ ਖੜੇ ਹਾਂ ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਹੋਣਾ ਹੈ ਤੇ ਤੁਸੀਂ ਮੇਰੇ ਮਗਰ ਇੱਕ Thar ਗੱਡੀ ਦੇਖ ਰਹੇ ਹੋ। ਇਹ Thar ਗੱਡੀ ਉਹੀ ਆ ਜੋ ਕਿ ਤੁਸੀਂ shambhu ਮੋਰਚੇ ਦੇ ਵਿੱਚ ਵੀ ਅਕਸਰ ਦੇਖਦੇ ਰਹੇ ਹੋ। ਮੇਰੇ ਨਾਲ ਭੈਣ ਹਿਨਾ ਤੇ ਵੀਰ ਨਵਦੀਪ ਸਿੰਘ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅੱਜ ਉਹ ਕਿਵੇਂ ਉਰੇ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਭੈਣ ਨਾਲ ਹੀ ਗੱਲ ਕਰਦੇ ਹਾਂ, ਅੱਜ ਮੋਰਚੇ ਤੋਂ shambhu ਤੋਂ ਕਪੂਰਥਲੇ ਕਿਵੇਂ ਜੀ?
ਅ, ਅੱਜ ਆਪਾਂ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰਨ ਆਏ ਹਾਂ। ਮੈਂ ਭਾਈ ਅਮ੍ਰਿਤਪਾਲ ਸਿੰਘ ਜੀ ਭੈਣ ਹੋਣ ਦੇ ਨਾਤੇ ਅ, ਉਹਨਾਂ ਨੂੰ ਸਪੋਰਟ ਕਰਨ ਆਈ ਹਾਂ ਤਾਂ ਕਿ ਅ, ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੀ ਆਉਣ ਵਾਲੀ ਨਸਲ ਹੈ, ਉਹਨਾਂ ਵਿੱਚ ਸੁਧਾਰ ਆ ਸਕੇ, ਕਿਉਂਕਿ ਅੱਜ ਕੱਲ੍ਹ ਜਿੱਦਾਂ ਅ, ਤੁਸੀਂ ਦੇਖ ਰਹੇ ਹੋ ਕਿ ਆਪਣੀ ਜਨਰੇਸ਼ਨ ਜਿਹੜੀ ਹੈ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ ਔਰ ਭਾਈ ਅਮ੍ਰਿਤਪਾਲ ਸਿੰਘ ਜੀ ਅ, ਅਮ੍ਰਿਤਪਾਲ ਸਿੰਘ ਜੀ ਦਾ ਬਹੁਤ ਵੱਡਾ ਰੋਲ ਰਿਹਾ ਕਿ ਉਹਨਾਂ ਨੇ ਕਾਫੀ ਅ, ਨੌਜਵਾਨਾਂ ਨੂੰ ਨਸ਼ੇ ਛੁਡਾ ਕੇ ਅ, ਅੰਮ੍ਰਿਤ ਛਕਾਇਆ। ਸੋ ਮੈਂ ਇਹੀ ਚਾਹੂੰਗੀ, ਅ, ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਵੀ ਕਰੂੰਗੀ ਜਾਂ ਆਪਣੀਆਂ ਜਿਹੜੀਆਂ ਮਾਵਾਂ ਬੈਠੀਆਂ ਨੇ ਘਰਾਂ 'ਚ, ਧੀਆਂ ਬੈਠੀਆਂ ਨੇ, ਉਹਨਾਂ ਦਾ ਕੰਮ ਸਿਰਫ ਰੀਲਾਂ ਬਣਾਉਣਾ ਨਹੀਂ ਰਹਿ ਗਿਆ। ਉਹਨਾਂ ਨੂੰ ਚਾਹੀਦਾ ਹੈ ਕਿ ਆਪਾਂ ਆਓ ਪੰਜਾਬ ਦੀਆਂ ਧੀਆਂ ਰਲ ਮਿਲ ਕੇ ਆਪਣੇ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਸਪੋਰਟ ਕਰਕੇ ਉਹਨਾਂ ਨੂੰ ਜਿੱਤ ਹਾਸਿਲ ਕਰਵਾਈਏ ਤਾਂ ਕਿ ਉਹ ਆਉਣ ਵਾਲੀ ਨਸਲ ਨੂੰ ਇੱਕ ਵਧੀਆ ਅ, ਆਉਣ ਵਾਲੀ ਨਸਲ ਨੂੰ ਇੱਕ ਵਧੀਆ ਸਿੱਖਿਆ ਦੇ ਸਕਣ।
ਇੱਕ ਲੋਕਾਂ ਦੇ ਵਿੱਚ ਇਹ ਵੀ ਗੱਲ ਚੱਲ ਰਹੀ ਹੈ ਕਿ ਜੋ ਇਹ ਲੋਕ ਸਭਾ ਵੋਟਾਂ ਨੇ, ਇਹਦੇ ਨਤੀਜੇ ਨੇ, ਇਹ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਹਦਾ ਮੁੱਢ ਬੰਨਣਗੀਆਂ ਤੇ ਸੰਗਤ ਭਾਈ ਅਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਅਗਲਾ ਮੁੱਖ ਮੰਤਰੀ ਦੇਖਣਾ ਚਾਹੁੰਦੀ ਆ। ਤੁਸੀਂ ਵੀ ਇੱਕ ਨੌਜਵਾਨ ਹੋ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਮੈਂ ਇਹੀ ਸੋਚ ਰਹੀ ਹਾਂ ਕਿ ਦੇਖੋ, ਇੱਕ ਸ਼ੁੱਧ ਸੋਚ ਵਾਲਾ ਜਿਹੜਾ ਇਨਸਾਨ ਆ, ਉਹ ਇੱਕ ਸ਼ੁੱਧ, ਜੇ ਅਗਰ ਉਹਦੀ ਸੋਚ ਸ਼ੁੱਧ ਆ ਤੇ ਉਹ ਆਉਣ ਵਾਲੀ ਨਸਲ ਨੂੰ ਵੀ ਸ਼ੁੱਧ ਕਰੇਗਾ, ਤੇ ਜੇਕਰ ਉਹ ਮੁੱਖ ਮੰਤਰੀ ਬਣਦੇ ਆ ਤੇ ਇਹ ਤੋਂ ਵੱਡਾ ਉਪਰਾਲਾ ਹੋਰ ਕੋਈ ਨਹੀਂ ਹੋ ਸਕਦਾ। ਔਰ ਇਹ ਇਹ ਬਹੁਤ ਹੀ ਵੱਡਾ ਸਾਡੇ ਲਈ ਮਤਲਬ ਦੇਖਣ ਲਈ ਹੋਏਗਾ, ਜਿੱਦਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਤੁਸੀਂ ਦੇਖਿਆ ਕਿ ਜੇ ਜਦੋਂ ਉਹ ਰਾਜਾ ਸੀਗਾ ਤੇ ਆਪਣੀ ਪ੍ਰਜਾ ਉਹਨਾਂ ਨੇ ਕਿੰਨੀ ਖੁਸ਼ ਰੱਖੀ ਸੀ। ਸੋ ਮੈਨੂੰ ਐਵੇਂ ਲੱਗਦਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਗੇ ਜਾ ਕੇ ਮੁੱਖ ਮੰਤਰੀ ਵੀ ਬਣਦੇ ਆ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਬਹੁਤ ਹੀ ਸੁਧਰੀ ਹੋਵੇਗੀ ਔਰ ਨਸ਼ਿਆਂ ਤੋਂ ਕਾਫੀ ਦੂਰ ਰਹੇਗੀ।
ਵੀਰ ਨਵਦੀਪ ਸਿੰਘ ਵੀ ਖੜੇ ਨੇ। ਪਹਿਲਾਂ ਇਹਨਾਂ ਦਾ ਕ- ਕਹੂੰਗਾ ਦੂਰੋਂ ਰੂਪ ਦਿਖਾਓ ਪੂਰਾ, ਕਿੰਨਾ ਸੋਹਣਾ ਰੂਪ ਚੜਿਆ ਵੀਰ ਨੂੰ। ਪਹਿਲਾਂ ਸ਼ੰਭੂ ਮੋਰਚੇ ਦੇ ਵਿੱਚ ਵੀ ਦੇਖਦੇ ਆ, ਜ਼ਮੀਨ ਅਸਮਾਨ ਦਾ ਫਰਕ ਪਿਆ। ਵੀਰੇ, ਪਹਿਲਾਂ ਤਾਂ ਇਹ ਦੱਸਿਓ ਵੀ ਹੁਣ ਕਿੰਨਾ ਕੁ ਮਾਣ ਮਹਿਸੂਸ ਹੁੰਦਾ, ਕਿੰਨਾ ਕੁ ਫਰਕ ਲੱਗਦਾ ਪਰਸਨੈਲਿਟੀ ਦੇ ਵਿੱਚ ਆਪਣੀ?
ਅ, ਮਾਣ ਦੇ ਅਸੀਂ ਜਦੋਂ ਭੁੱਲੇ ਭਟਕੇ ਆਪਾਂ ਵਾਪਸ ਆਪਣੇ ਧਰਮ 'ਚ ਜੁੜ ਗਏ ਆ, ਹੁਣ ਐਂ ਲੱਗਦਾ ਵੀ ਆਪਣੇ ਘਰ ਪਰਤ ਆਏ ਆ। ਮਾਣ ਬਹੁਤ ਮਹਿਸੂਸ ਹੁੰਦਾ ਜਦੋਂ ਕੋਈ ਸਰਦਾਰ ਜੀ ਕਹਿ ਕੇ ਬੁਲਾਉਂਦਾ ਆ, ਤਾਂ ਐਂ ਲੱਗਦਾ ਵੀ ਅਸੀਂ ਹੁਣ ਰਾਜੇ ਬਣ ਗਏ ਆ, ਅਸੀਂ ਆਪਣੀ ਪਛਾਣ 'ਚ ਆ ਗਏ ਆ। ਹੁਣ ਆਪਾਂ ਸਿੰਘ ਆ, ਆਪਾਂ ਸ਼ੇਰ ਆ, ਆਪਾਂ ਆਪਣੀ ਪਛਾਣ 'ਚ ਆ ਗਏ ਆ, ਹੁਣ ਅਸੀਂ ਆਪਣਾ ਪੰਜਾਬ ਬਚਾਉਣਾ ਆ। ਇਹ ਹੁਣ ਸਿਰਫ ਸਾਡਾ ਕੰਮ ਇਹ ਰੀਲਾਂ ਬਣਾਉਣਾ ਨਹੀਂ ਰਹਿ ਗਿਆ ਜਾਂ ਇਹ ਪੰਜਾਬ ਛੱਡ ਕੇ ਭੱਜਣਾ ਨਹੀਂ ਰਹਿ ਗਿਆ। ਹੁਣ ਅਸੀਂ ਇੱਥੇ ਰਹਿ ਕੇ ਡਟ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਬਹੁਤ ਉਪਰਾਲਾ ਕਰਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਡਟ ਕੇ ਸਾਥ ਦੇਵਾਂਗੇ ਜੀ।
ਜੇਕਰ ਗੱਲ ਕਰੀਏ ਸਭ ਤੋਂ ਉਹ ਇੱਕ ਚੀਜ਼, ਜੇਕਰ ਗੱਲ ਕਰੀਏ, ਵੈਸੇ ਤਾਂ ਬਹੁਤ ਖੂਬੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ, ਜੇਕਰ ਗੱਲ ਕਰੀ ਜਾਵੇ ਇੱਕ ਉਹ ਖਾਸ ਗੱਲ ਕਿਹੜੀ ਆ ਜਿਹੜੀ ਤੁਹਾਨੂੰ ਖਿੱਚ ਪਾਉਂਦੀ ਹੈ, ਜਿਹੜੀ ਕਹਿ ਸਕਦੇ ਆ ਸ਼ੰਭੂ ਮੋਰਚੇ ਤੋਂ ਅੱਜ ਕਪੂਰਥਲੇ ਵੀ ਤੁਹਾਨੂੰ ਖਿੱਚ ਲਈ?
ਅ, ਖਾਸ ਗੱਲ ਮੈਨੂੰ ਉਹਨਾਂ ਦੀ ਦਲੇਰੀ ਲੱਗਦੀ ਆ ਕਿ ਉਹ ਜ਼ੁਲਮ ਦੇ ਖਿਲਾਫ, ਗਲਤ ਦੇ ਖਿਲਾਫ ਬੋਲ ਸਕਦੇ ਆ, ਤੇ ਇਹੋ ਜਿਹਾ ਇਨਸਾਨ, ਸਹੀ ਤਾਂ ਸੱਚ ਬੋਲਣ ਵਾਲਾ ਇਨਸਾਨ ਬਹੁਤ ਘੱਟ ਮਿਲਦਾ ਆ। ਸੋ ਮੈਨੂੰ ਮੇਨ ਗੱਲ ਤਾਂ ਉਹਨਾਂ 'ਚ ਇਹ ਲੱਗੀ ਆ ਕਿ ਸੱਚ ਬੋਲਦੇ ਆ, ਸਹੀ ਬੋਲਦੇ ਆ, ਜ਼ੁਲਮ ਦੇ ਖਿਲਾਫ ਬੋਲਦੇ ਆ। ਜ਼ੁਲਮ ਦੇ ਖਿਲਾਫ ਬੋਲਣ ਵਾਲਾ ਬ- ਬੰਦਾ ਆਪਣੀ ਪ੍ਰਜਾ ਨੂੰ ਬਚਾ ਸਕਦਾ ਹੈ ਜੇ ਇਹੋ ਜਿਹੇ ਬੰਦੇ ਨੂੰ ਰਾਜਾ ਵੀ ਬਣਾ ਦਿੱਤਾ ਜਾਵੇ। ਜਿਵੇਂ ਤੁਸੀਂ ਇਹਨਾਂ ਨੂੰ ਪੁੱਛਿਆ ਹੀ ਜੇ ਸੀ ਐਮ ਬਣਾ ਦੇਣ, ਮੈਨੂੰ ਲੱਗਦਾ ਜੇ ਸੀ ਐਮ ਬਣਾਤਾ ਤਾਂ ਸਾਡੇ ਪੰਜਾਬ ਵਰਗੀ ਕੋਈ ਸਟੇਟ ਰਹਿ ਨਹੀਂ ਜਾਣੀ। ਸੋ ਇਹ ਮੈਨੂੰ ਲੱਗਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਸੱਚਾ ਦਾ ਸੁੱਚਾ ਰਾਜ ਦੁਬਾਰਾ ਆ ਜਾਏਗਾ ਜੇ ਇਹੋ ਜਿਹਾ ਮਾਹੌਲ ਬਣ ਗਿਆ ਤਾਂ।
ਭੈਣੇ, ਤੁਸੀਂ ਇੱਕ ਗੱਲਬਾਤ ਕੀਤੀ ਸੀ ਵੀ ਰੀਲਾਂ ਤੇ ਨਹੀਂ ਰਹਿਣਾ ਹੈਗਾ ਇਕੱਲਾ, ਕਿ ਤੁਹਾਨੂੰ ਲੱਗਦਾ ਨਹੀਂ ਵੀ ਇਹ ਵੀ ਇੱਕ ਸਾਜ਼ਿਸ਼ ਲੱਗ ਰਹੀ ਹੈ? ਕਿਉਂਕਿ ਰੀਲਾਂ ਤੇ ਜੋ ਕੁੜੀਆਂ ਨੱਚਦੀਆਂ ਨੇ, ਤੁਹਾਨੂੰ ਲੱਗਦਾ ਹਰੀ ਸਿੰਘ ਨਲੂਆ ਜਾਂ ਬੰਦਾ ਸਿੰਘ ਬਹਾਦਰ ਉਹੋ ਜਿਹੇ ਸੂਰਮੇ ਪੈਦਾ ਹੋ ਸਕਦੇ ਨੇ ਪੰਜਾਬ ਦੇ ਵਿੱਚ ਜੇ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਰਿਹਾ? ਵੀ ਇਹ ਵੀ ਤੁਹਾਨੂੰ ਇੱਕ ਸਾਜ਼ਿਸ਼ ਲੱਗਦੀ ਹੈ?
ਜਿੱਦਾਂ ਆਪਣੀ ਨੌਜਵਾਨ ਪੀੜ੍ਹੀ ਜਿਹੜੀ ਹੈ ਰੀਲਾਂ ਵੱਲ ਤੁਰੀ ਜਾ ਰਹੀ ਹੈ, ਜਿੱਦਾਂ ਕੁੜੀਆਂ ਫੈਮਿਨਿਜ਼ਮ ਵੱਲ ਜਾ ਰਹੀਆਂ ਨੇ, ਉਹ ਆਪਣਾ ਜਿਹੜਾ ਕੀ ਕਹਿੰਦੇ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਤੁਸੀਂ ਦੇਖਦੇ ਹੋ, ਅਤੇ ਇੱਦਾਂ ਦੀਆਂ ਜਿਹੜੀਆਂ ਨੌਜਵਾਨ ਪੀੜ੍ਹੀਆਂ ਨੇ ਉਹ ਹਰੀ ਸਿੰਘ ਨਲੂਏ ਵਰਗੇ ਵਰਗੇ ਜਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਪੁੱਤਰ ਨਹੀਂ ਜੰਮ ਸਕਦੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗੀ, ਆਪਣੀਆਂ ਧੀਆਂ ਭੈਣਾਂ ਜਿਹੜੀਆਂ ਘਰ 'ਚ ਬੈਠੀਆਂ ਇਹ ਵੀਡੀਓ ਦੇਖ ਰਹੀਆਂ ਹੋਣਗੀਆਂ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜੇ ਤਾਂ ਤੁਸੀਂ ਹਰੀ ਸਿੰਘ ਨਲੂਏ ਵਰਗੇ ਪੁੱਤ ਨੂੰ ਜਨਮ ਦੇਣਾ ਚਾਹੁੰਦੀਆਂ ਹੋ ਤਾਂ ਇਹਨਾਂ ਚੀਜ਼ਾਂ ਤੋਂ ਬਾਹਰ ਆ ਕੇ ਗੁਰੂ ਮਹਾਰਾਜ ਦੇ ਲੜ ਲੱਗੋ, ਉਹਨਾਂ ਨਾਲ ਜੁੜੋ, ਨਿਤਨੇਮ ਬਾਣੀ ਪੜ੍ਹੋ, ਅਤੇ ਇਹਨਾਂ ਚੀਜ਼ਾਂ ਵੱਲ, ਰੀਲਾਂ ਵੱਲ ਧਿਆਨ ਘੱਟ ਦੇ ਕੇ ਇੱਕ ਚੰਗੀ ਚੀਜ਼ਾਂ ਵੱਲ ਧਿਆਨ ਦਿਓ, ਜਿਵੇਂ ਕਿ ਮੈਂ ਦੱਸਿਆ ਬਾਣੀ ਪੜ੍ਹੋ, ਜਾਂ ਫਿਰ ਹੁਣ ਸਭ ਤੋਂ ਜਿਹੜਾ ਵੱਡਾ ਉਪਰਾਲਾ ਅੱਜ ਕੱਲ੍ਹ ਆਪਣਾ ਚੱਲ ਰਿਹਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਸਪੋਰਟ ਕਰਨਾ, ਸੋ ਇਹਨਾਂ ਨੂੰ ਸਪੋਰਟ ਕਰੋ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਸਿੱਖਿਆ ਮਿਲੇ ਅਤੇ ਨਸ਼ੇ ਤੋਂ ਦੂਰ ਰਹਿਣ।
ਵੀਰੇ, ਇੱਕ ਫਸਲਾਂ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਤੁਸੀਂ ਬੈਠੇ ਸੀ, ਅੱਜ ਪਹੁੰਚੇ ਹੋ ਨਸਲਾਂ ਨੂੰ ਬਚਾਉਣ ਦੀ ਲੜਾਈ ਦੇ ਵਿੱਚ। ਇਹ ਜੋ ਫਾਸਲੇ ਦੇ ਵਿੱਚ ਤੁਸੀਂ ਤੈਅ ਕੀਤਾ, ਕਿਵੇਂ ਮਨ ਦੇ ਵਿੱਚ ਆਇਆ ਇੱਥੇ ਆਉਣ ਬਾਰੇ, ਜਾਂ ਕਦੋਂ ਤੋਂ ਵਿਚਾਰ ਬਣਿਆ, ਜਾਂ ਪਹਿਲਾਂ ਤੋਂ ਹੀ ਇਸ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਵਿਚਾਰਾਂ ਤੋਂ ਤੁਸੀਂ ਪ੍ਰਭਾਵਿਤ ਸੀ?
ਹਾਂਜੀ, ਇਹ ਬਿਲਕੁਲ ਉਹਨਾਂ ਦੇ ਵਿਚਾਰਾਂ ਤੋਂ ਤਾਂ ਅਸੀਂ ਹੁਣ ਤੋਂ ਨਹੀਂ, ਪਹਿਲਾਂ ਤੋਂ ਪ੍ਰਭਾਵਿਤ ਹੈ। ਜਦੋਂ ਕੋਈ ਭਾਈ ਜੀ ਮਸ਼ਹੂਰ ਹੋਇਆ ਜਾਂ ਉਹਨਾਂ ਇਹ ਚਿਹਰਾ ਜਦੋਂ ਲੋਕਾਂ ਦੇ ਸਾਹਮਣੇ ਆਇਆ ਤਾਂ ਕਾਫੀ ਪ੍ਰਭਾਵ ਉਹ ਉਹਨਾਂ ਨੇ ਸਾਰੀ ਪੰਜਾਬ ਨੂੰ ਪ੍ਰਭਾਵ ਪ੍ਰਭਾਵਿਤ ਕੀਤਾ।
ਸਾਹਮਣੇ ਆਏ ਨੇ।
ਸੋ ਇਹੋ ਜਿਹੇ ਜਿਹੜੇ ਲੋਕ, ਜਦੋਂ ਇਹੋ ਜਿਹੇ ਕੋਈ ਬੰਦਾ ਉੱਠਦਾ ਆ ਤਾਂ ਸਾਨੂੰ ਸਾਡਾ ਫਰਜ਼ ਬਣਦਾ ਕਿ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਸੋ ਮੈਨੂੰ ਲੱਗਦਾ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜਨਾ ਚਾਹੀਦਾ ਹੈ, ਸਾਨੂੰ ਉਹਨਾਂ ਨੂੰ ਜਿਤਾਉਣਾ ਚਾਹੀਦਾ ਆ। ਹਾਲਾਂਕਿ ਮੇਰਾ ਹਲਕਾ ਵੀ ਇਹ ਨਹੀਂ ਹੈਗਾ, ਸਾਡਾ ਹਲਕਾ ਵੀ ਹੋ ਰਿਹਾ, ਪਰ ਮੈਂ ਸਪੈਸ਼ਲ ਇੱਥੇ ਭਾਈ ਜੀ ਦੀ ਸਪੋਰਟ ਲਈ ਆਇਆ। ਤਾਂ ਇਹ ਇੱਕ ਹੋਰ ਮੇਨ ਵੱਡੀ ਗੱਲ ਆ, ਲੜਕੀ ਹੋਣ ਦੇ ਨਾਤੇ ਹੀ ਨਾ ਆਈ ਆ। ਇਹ ਮੈਸੇਜ ਇਹ ਜਾਂਦਾ ਆ ਵੀ ਸਿਰਫ ਭਰਾਵਾਂ ਦਾ ਇਹ ਕੰਮ ਨਹੀਂ, ਉਹ ਭੈਣਾਂ ਨੂੰ ਵੀ, ਮਾਤਾਵਾਂ ਨੂੰ ਵੀ, ਬੀਬੀਆਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ, ਕਿਉਂਕਿ ਅਸੀਂ ਆਪਣਾ ਪੰਜਾਬ ਬਚਾਉਣਾ ਆ। ਬੀਬੀਆਂ ਦਾ ਵੀ ਹੱਕ ਬਣਦਾ ਹੈ, ਭੈਣਾਂ ਦਾ ਵੀ ਹੱਕ ਬਣਦਾ ਹੈ। ਸੋ ਅਸੀਂ ਇੱਕ ਹੋਰ ਮੁਹਿੰਮ ਕੋਈ ਤੋਰਨਾ ਚਾਹੁੰਦੇ ਹਾਂ ਜਿਹਦੇ ਵਿੱਚ ਅਸੀਂ ਆਪਣੀਆਂ ਭੈਣਾਂ ਨੂੰ ਇਹ ਕਹੀਏ ਵੀ ਤੁਸੀਂ ਨਾ ਰੀਲਾਂ ਨੂੰ ਛੱਡ ਦਿਓ, ਅੰਗ ਪ੍ਰਦਰਸ਼ਨੀ ਛੱਡ ਦਿਓ। ਦੇਖੋ ਸਿਰ ਢੱਕ ਕੇ ਬੈਠੀ ਆ ਪੰਜਾਬ ਦੀ ਧੀ ਆ, ਤੁਸੀਂ ਵੀ ਸਿਰ ਢੱਕ ਕੇ। ਤੇ ਬਾਕੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਇਹੋ ਜਿਹਾ ਕੰਮ ਕੋਈ ਕਰਦੇ ਆ, ਬੇਨਤੀ ਆ ਪੰਜਾਬ ਨੂੰ ਕਿ ਸਪੋਰਟ ਕਰਿਆ ਕਰੋ। ਜਦੋਂ ਆਪਾਂ ਸਹੀ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਤਾਂ ਉਹ ਸਹੀ ਚੀਜ਼ਾਂ ਚੱਲਣਗੇ। ਹੁਣ ਆਪਾਂ ਜੇ ਆਪਾਂ ਇੱਕ ਗੱਲ ਦੇਖਦੇ ਹਾਂ ਕਿ ਅੰਗ ਪ੍ਰਦਰਸ਼ਨੀ ਬਹੁਤ ਚੱਲ ਰਹੀ ਆ ਇਹ ਸੋਸ਼ਲ ਮੀਡੀਆ 'ਤੇ, ਆਪਾਂ ਪ੍ਰਮੋਟ ਕਰਦੇ ਹਾਂ। ਸੋ ਸਾਨੂੰ ਪ੍ਰਮੋਟ ਕਰਨਾ ਬੰਦ ਕਰਕੇ ਇਹੋ ਜਿਹੀਆਂ ਚੀਜ਼ਾਂ ਸੱਚੀਆਂ ਸੁੱਚੀਆਂ ਅਤੇ ਪੰਜਾਬ ਨੂੰ ਬਚਾਉਣ ਵਾਲੀਆਂ ਚੀਜ਼ਾਂ ਨੂੰ ਇਹ ਪ੍ਰਮੋਟ ਕਰਨਾ ਚਾਹੀਦਾ ਤਾਂ ਕਿ ਸਾਡੀ ਆਉਣ ਵਾਲੀਆਂ ਨਸਲਾਂ ਬਚ ਸਕੇ। ਸੋ ਇਹ ਜ਼ਿੰਮੇਵਾਰੀ ਸਿਰਫ ਸਾਡੀ ਜਾਂ ਤੁਹਾਡੀ ਨਹੀਂ, ਹਰ ਇੱਕ ਘਰ ਦੀ, ਹਰ ਇੱਕ ਵੀਰ ਦੀ, ਹਰ ਇੱਕ ਭਾਈ ਦੀ, ਹਰ ਇੱਕ ਭੈਣ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਤੁਹਾਡੇ ਸਿਰ 'ਤੇ ਆ, ਪੰਜਾਬ ਤੁਸੀਂ ਬਚਾਉਣਾ ਆ। ਸੋ ਹਰੇਕ ਹਰੇਕ ਦਾ ਅੱਜ ਬਣਦਾ, ਜ਼ਿੰਮੇਵਾਰੀ ਬਣਦੀ ਆ ਅਤੇ ਨਿਭਾਉਣੀ ਚਾਹੀਦੀ ਆ।
ਭੈਣੇ, ਜਾਂਦੇ ਜਾਂਦੇ ਇੱਕ ਸਵਾਲ ਤੁਹਾਡੇ ਤੋਂ, ਜਿਵੇਂ ਵੀਰ ਨੇ ਦੱਸਿਆ ਕਿ ਅਸੀਂ ਉੱਥੇ ਮੋਰਚੇ ਦੇ ਵਿੱਚ ਵੀ ਦੇਖਿਆ ਵੀ ਤੁਹਾਡੀ ਲੱਤ 'ਚ ਪ੍ਰੋਬਲਮ ਆ, ਤੇ ਵੀਰ ਨੇ ਵੀ ਦੱਸਿਆ ਕਿ ਕੁਝ ਕੁ ਦਿਨ ਬਾਅਦ ਤੁਹਾਡਾ ਆਪਰੇਸ਼ਨ ਵੀ ਆ, ਪਰ ਫਿਰ ਵੀ ਅੱਜ ਇੱਥੇ ਪਹੁੰਚੇ ਹੋ ਤੁਸੀਂ। ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ, ਬੱਚਿਆਂ ਨੂੰ?
ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ, ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਰੀਲਾਂ ਨੂੰ ਪ੍ਰਮੋਟ ਕਰਦੇ ਹੋ, ਜਿੱਦਾਂ ਕਿ ਕੁੜੀਆਂ ਰੀਲਾਂ ਪਾਉਂਦੀਆਂ ਨੇ, ਅੰਗ ਪ੍ਰਦਰਸ਼ਨ ਕਰਦੀਆਂ ਨੇ, ਉਹਨਾਂ ਨੂੰ ਜੇ ਸਪੋਰਟ ਕਰਕੇ ਉਹਨਾਂ ਨੂੰ ਸ਼ੇਅਰ ਕਰਨਾ ਤੁਸੀਂ ਬੰਦ ਕਰ ਦੋਗੇ, ਉਹਨਾਂ ਨੂੰ ਸਪੋਰਟ ਨਹੀਂ ਕਰੋਗੇ, ਔਰ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰੋਗੇ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਾਂ ਹੋਰ ਵੀ ਬਥੇਰੀਆਂ ਚੰਗੀਆਂ ਚੀਜ਼ਾਂ ਜੋ ਕਿ ਲੋਕ ਅ, ਰੀਲਾਂ 'ਤੇ ਅ, ਜਿੱਦਾਂ ਕਿ ਬਾਣੀ ਦਾ ਮਤਲਬ ਵੀ ਸਮਝਾਉਂਦੇ, ਕੁਛ ਅੱਛੇ ਪੇਜਿਸ ਵੀ ਨੇ, ਉਹਨਾਂ ਨੂੰ ਫੋਲੋ ਕਰੋ, ਕੁਛ ਅੱਛੀਆਂ ਚੀਜ਼ਾਂ ਸਿੱਖੋ ਤਾਂ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਕੁਛ ਸਿੱਖਿਆ ਮਿਲ ਸਕੇ, ਨਾ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਕੇ ਤੁਸੀਂ ਪੰਜਾਬ ਨੂੰ ਗੰਦਾ ਕਰੋ। ਆਪਣਾ ਵਿਰਸਾ ਨਾ ਭੁਲਾਓ, ਆਪਣੇ ਪੰਜਾਬ ਨੂੰ ਬਚਾ ਕੇ ਆਪਣੇ ਵਿਰਸੇ ਨੂੰ ਯਾਦ ਕਰੋ, ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰੋ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਔਰ ਆਪਣੇ ਪੰਥ ਨੂੰ ਬਚਾਉਣ ਖਾਤਰ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਦਸਮ ਪਿਤਾ ਨੇ ਆਪਣਾ ਪਰਿਵਾਰ ਤੱਕ ਵਾਰ ਦਿੱਤਾ। ਉਹਨਾਂ ਸ਼ਹੀਦੀਆਂ ਨੂੰ ਯਾਦ ਕਰਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਆਪਣਾ ਬਚਾ ਪੰਜਾਬ ਜਿਹੜਾ ਉਹ ਬਚਾ ਲੈਣਾ ਚਾਹੀਦਾ। ਇਹੀ ਸਾਰਿਆਂ ਨੂੰ ਬੇਨਤੀ ਤੇ ਇਹੀ ਮੇਰਾ ਸੁਨੇਹਾ ਹੈ।
ਉਹ ਸੋ ਇਹ ਸਨ ਭੀ- ਭੈਣ ਹਿਨਾ ਤੇ ਵੀਰ ਨਵਦੀਪ ਸਿੰਘ, ਜਿਨ੍ਹਾਂ ਦੇ ਇਹੀ ਸੁਨੇਹਾ ਕਿ ਬੇਸ਼ੱਕ ਤੁਸੀਂ ਇਸ ਹਲਕੇ ਨਾਲ ਸੰਬੰਧਿਤ ਨਹੀਂ ਹੈ, ਹੋਰ ਤਰੀਕਿਆਂ ਨਾਲ ਵੀ ਮਦਦ ਕਰ ਸਕਦੇ ਹੋ ਭਾਈ ਅਮਰਪਾਲ ਸਿੰਘ ਦੀ, ਸੋਸ਼ਲ ਮੀਡੀਆ ਤੇ ਕਰ ਸਕਦੇ ਹੋ। ਤੇ ਬਹੁਤ ਵਧੀਆ ਸੁਨੇਹੇ ਦਿੱਤੇ ਨੇ, ਬਹੁਤ ਵਧੀਆ ਗੱਲਬਾਤ ਕੀਤੀ ਆ। ਸੋ ਆਪਣੇ ਚੈਨਲ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਦੋਨਾਂ ਦਾ। ਸੋ ਦੋਸਤੋ, ਬਣੇ ਰਹਿਣਾ ਸਾਡੇ ਨਾਲ, ਜਲਦ ਹੋਰ ਅਪਡੇਟ ਦੇ ਨਾਲ ਹਾਜ਼ਰ ਹੋਵਾਂਗੇ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।